ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਗਿਆਰਾਂ ਅਗਸਤ ਦੇ ਮੌਸਮ ਦੀ, ਯਾਨੀ ਕਿ ਪੰਜਾਬ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਕਿੰਨੇ ਕਿੰਨੇ, ਮੌਨਸੂਨ ਦੀਆਂ ਕਾਰਵਾਈਆਂ ਕਿੰਨੀਆਂ ਕੁ ਹੋਣਗੀਆਂ, ਇਹ ਅਪਡੇਟ ਤੁਹਾਨੂੰ ਦੇਣੀ ਆ। ਜੇਕਰ ਆਪਾਂ ਕੱਲ੍ਹ ਦੀ ਗੱਲ ਕਰਦੇ ਹਾਂ ਜੀ, ਕੱਲ੍ਹ ਪੰਜਾਬ ਦੇ ਵਿੱਚ ਕੁਝ ਥਾਵਾਂ 'ਤੇ ਤੇਜ਼ ਛਰਾਟੇ ਲੱਗੇ ਸੀ, ਕੁਝ ਥਾਵਾਂ 'ਤੇ ਜਿਹੜੇ ਆ ਕਿਤੇ ਹਲਕੇ ਟੁੱਟਵੇਂ ਮੀਂਹ ਪਹੁੰਚੇ, ਕਿਤੇ ਤੇਜ਼ ਮੀਂਹ ਪਹੁੰਚੇ ਸੀ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਹੁੰਮਸ ਅਤੇ ਗਰਮੀ ਵਾਲਾ ਮੌਸਮ ਬਣਿਆ ਹੋਇਆ, ਪਰ ਅੱਜ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। ਕਹਿਣ ਦਾ ਭਾਵ ਕਿ ਚਾਲੀ ਤੋਂ ਲੈ ਕੇ ਪੰਤਾਲੀ ਪਰਸੈਂਟ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਅੱਜ ਕਿਤੇ ਹਲਕੇ, ਕਿਤੇ ਤੇਜ਼ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ। ਜੇਕਰ ਜ਼ਿਲ੍ਹਾ ਵਾਰ ਅੰਕੜੇ ਤੁਹਾਨੂੰ ਦੱਸੀਏ ਤੇ ਅੱਜ ਹੁਸ਼ਿਆਰਪੁਰ ਜ਼ਿਲ੍ਹਾ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਜਲੰਧਰ, ਕਪੂਰਥਲਾ, ਬੰਗਾ, ਨਵਾਂ ਸ਼ਹਿਰ, ਗੜ੍ਹਸ਼ੰਕਰ, ਚੰਡੀਗੜ੍ਹ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੀ ਉਮੀਦ ਹੈਗੀ ਆ, ਕਿਉਂਕਿ ਇਸ ਵੇਲੇ ਜਿਹੜਾ ਹਰਿਆਣੇ ਵੱਲ ਦੀ ਇਹਨਾਂ ਖੇਤਰਾਂ ਦੇ ਵੱਲ ਬੱਦਲ ਹੈ ਜਿਹੜਾ ਅੱਗੇ ਵੱਧ ਰਿਹਾ, ਤਗੜਾ ਬੱਦਲ ਹੈ ਅਤੇ ਇਹਦੇ ਵਿੱਚ ਮੀਂਹ ਜਿਹੜੇ ਆ ਕਾਫੀ ਖੇਤਰਾਂ ਦੇ ਵਿੱਚ ਪਹੁੰਚਣਗੇ। ਇਸ ਵੇਲੇ ਟੁੱਟਵੇਂ ਛਰਾਟੇ ਕੁਝ ਖੇਤਰਾਂ ਦੇ ਵਿੱਚ ਲੱਗ ਵੀ ਰਹੇ ਨੇ ਦੁਆਬਾ ਅਤੇ ਪੁਆਧ ਖੇਤਰ ਦੇ ਵਿੱਚ। ਇਸ ਤੋਂ ਇਲਾਵਾ ਲੁਧਿਆਣੇ ਜ਼ਿਲ੍ਹੇ ਦੇ ਖਾਸ ਕਰ ਮਾਛੀਵਾੜਾ ਹੋ ਗਿਆ, ਸਮਰਾਲਾ ਹੋ ਗਿਆ, ਕੋਹਾੜਾ ਹੋ ਗਿਆ, ਦੋਰਾਹਾ, ਖੰਨਾ, ਪੈਲ, ਸਰਹੰਦ, ਖ ਰਾਜਪੁਰਾ ਅਤੇ ਅੰਬਾਲਾ ਅਤੇ ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਜਿਹੜੇ ਆਸਾਰ ਨੇ। ਇਹਨਾਂ ਦੇ ਨਾਲ ਲੱਗਦੇ ਜਿਹੜੇ ਨਾਭਾ ਹੋ ਗਿਆ, ਲਹਿਰਾ ਗਾਗਾ ਹੋ ਗਿਆ, ਸੁਨਾਮ ਹੋ ਗਿਆ, ਸੰਗਰੂਰ, ਬਰਨਾਲਾ ਅਤੇ ਮਲੇਰਕੋਟਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਟੁੱਟਵੇਂ ਮੀਂਹ ਪਹੁੰਚਣ ਦੇ ਆਸਾਰ ਨੇ। ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਕਿਤੇ ਹਲਕੇ ਟੁੱਟਵੇਂ ਮੀਂਹ ਦੇ ਸਪੈਲ ਜਿਹੜੇ ਆ ਲੱਗ ਸਕਦੇ ਨੇ। ਇਸ ਤੋਂ ਇਲਾਵਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਟੁੱਟਵੇਂ ਮੀਂਹ ਪਹੁੰਚ ਸਕਦੇ ਨੇ। ਕੁਝ ਖੇਤਰ ਸ੍ਰੀ ਤਰਨਤਾਰਨ ਸਾਹਿਬ ਦੇ ਵੀ ਹੋ ਸਕਦੇ ਨੇ, ਜਿੱਥੇ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਸੰਭਵ ਲੱਗਦੇ ਜਾਪ ਰਹੇ ਨੇ ਅੱਜ ਸ਼ਾਮ ਤੱਕ, ਯਾਨੀ ਕਿ ਦੁਪਹਿਰ ਤੋਂ ਪਹਿਲਾਂ ਪਹਿਲਾਂ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਦੁਪਹਿਰ ਤੋਂ ਬਾਅਦ, ਯਾਨੀ ਕਿ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਅੱਜ ਦੀ ਤਰੀਕ ਦੇ ਵਿੱਚ ਗਿਆਰਾਂ ਅਗਸਤ ਨੂੰ ਬਣੇ ਹੋਏ ਨੇ। ਸੋ ਅੱਜ ਹੈਵੀ ਰੇਨ ਦੇ ਜਿਹੜੇ ਅਲਰਟ ਹੈਗੇ ਆ ਉਹ ਜਾਰੀ ਕੀਤੇ ਗਏ ਨੇ, ਉਹ ਵੀ ਤੁਹਾਨੂੰ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਗਿਆਰਾਂ ਤਰੀਕ ਅੱਜ ਹੈਗੀ ਆ, ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ। ਹੈਵੀ ਰੇਨ ਦੇ ਅਲਰਟ ਹੈ ਜਿਹੜੇ ਅੱਜ ਗਿਆਰਾਂ ਅਗਸਤ ਨੂੰ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਸੋ ਇਹ ਖੇਤਰ ਕੁੱਲ ਮਿਲਾ ਕੇ ਕਵਰ ਹੋ ਸਕਦੇ ਨੇ ਜਿੱਥੇ ਮੀਂਹ ਦੇ ਤਗੜੇ ਸਪੈਲ ਅੱਜ ਲੱਗ ਸਕਦੇ ਨੇ। ਕੁਝ ਖੇਤਰਾਂ ਦੇ ਵਿੱਚ ਹਲਕੇ, ਕਿਤੇ ਟੁੱਟਵੇਂ ਛਰਾਟੇ ਅਤੇ ਕੁਝ ਖੇਤਰ ਮੀਂਹਾਂ ਤੋਂ ਸੱਖਣੇ ਵੀ ਰਹਿ ਸਕਦੇ ਨੇ। ਮੀਂਹ ਯਾਨੀ ਕਿ ਕੁਝ ਖੇਤਰ ਛੱਡ ਵੀ ਸਕਦਾ ਜੀ। ਸ਼ੁਕਰੀਆ, ਧੰਨਵਾਦ।